ਜੇ ਸੇਕ ਲੱਗੇ ਤਾਂ ਮੈਨੂੰ ਦੱਸ ਦੇਣਾ, ਜੇ ਨਾ ਲੱਗੇ ਤੇ ਫਿਰ ਕੋਈ ਰੌਲਾ ਨਹੀਂ।
ਓ ਬਾਬਾ, ਆ ਸੜਦੇ ਪਏ ਨੇ।
ਨਹੀਂ ਨਹੀਂ, ਸਹੀ ਦੱਸ, ਛੱਡਣੀ ਨਹੀਂ।
ਬਾਬਾ ਨੂੰ ਨਾਲ ਲੈ ਜਾ।
ਲੈ ਵਿੱਚ ਮੁਰਿਆ, ਇਹਦੇ ਤੇ ਅੱਲਾ ਦੀ ਕਲਾਮ ਕਰਨੀ ਹੈ ਤੇ ਰੱਸੀ ਨੂੰ ਕਹਿਣਾ ਕਿ ਪੰਜ ਮਿੰਟ ਵਾਸਤੇ ਫੌਰ ਰੈਡ ਹੋ ਜਾ। ਆ ਦੋ ਬੀਬੀਆਂ ਵਾਲੇ ਦੇ ਹਾਲਤ ਤੇ ਲੀਡਰ ਤੇ ਖਲਿਆਂ ਦੀ ਮਾਰ ਏ। ਇੱਕ ਛੁਰਾ ਮਾਰਦੀ ਹੈ, ਦੂਈ ਛਿੱਤਰ ਮਾਰਦੀ ਹੈ, ਆਪਣਾ ਹੱਕ ਅਦਾ ਕਰਦੀ ਹੈ, ਦੂਈ ਆਪਣਾ ਹੱਕ ਅਦਾ ਕਰਦੀ ਹੈ, ਹੱਕ ਅਦਾ ਨਹੀਂ ਕਰਦਾ। ਅੱਜ ਇਸ ਭੈਣ ਨੇ ਆਪਣਾ ਬੱਚਾ ਛੱਡ ਕੇ ਪਰਾਏ ਬੱਚੇ ਤੇ ਜ਼ੁਲਮ ਕੀਤਾ। ਸੱਪ ਤੇ ਸ਼ੇਰ ਖਾਂਦੇ ਨੇ, ਤੋਬਾ ਕਰਦੀ ਹੈ, ਤੋਬਾ ਮਨਜ਼ੂਰ ਨਹੀਂ ਹੁੰਦੀ। ਜਿਨ੍ਹਾਂ ਨੇ ਆਪਣਾ ਬੱਚਾ ਛੱਡ ਕੇ ਪਰਾਏ ਬੱਚੇ ਤੇ ਜ਼ੁਲਮ ਕੀਤਾ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਹੁੰਦੇ ਆ। ਤੇ ਕਰਦੇ ਆ ਆਪਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਤੇ ਅੱਜ ਸਾਡੇ ਕੋਲ ਇੱਕ ਬਾਬਾ ਆਇਆ ਤੇ ਉਹ ਵਿਖਾਉਂਦਾ ਹੈ ਕਰਤੱਬ, ਤੇ ਤੁਹਾਨੂੰ ਦਿਖਾਉਂਦੇ ਆ ਬਾਬੇ ਦਾ ਕਰਤੱਬ। ਤੇ ਆ ਜਾਓ, ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ। ਬਾਬਾ ਅੱਜ ਫੇਰ ਆ ਗਿਆ ਸਾਡੇ ਕੋਲ। ਵੇਖੋ ਵੀ ਬਾਬੇ ਦਾ।
ਅੱਲਾ ਦੀਆਂ ਬਰਕਤਾਂ ਨੇ ਜਵਨ ਬੱਚਿਆਂ ਦੀਆਂ ਜੋੜੀਆਂ, ਦਰ ਤੇ ਘੋੜਾ ਇਮਾਮ ਹਸਨ ਹੁਸੈਨ ਦਾ। ਪੰਜ ਤੰਬੂ ਨੇ ਬੀਬੀ ਫਾਤਮਾ ਵਾਲੇ ਤੇ ਦੂਸਰੇ ਕਾਫਰਾਂ ਨੇ ਲਾ ਕੇ ਜੰਗ ਕੀਤੇ ਨੇ। ਓਟੇ ਪੋਟੇ ਤੇ ਤੀਰ ਨੇ, ਢਾਕ ਤੇ ਤਲਵਾਰ ਦਾ ਨਿਸ਼ਾਨ ਏ। ਇਹ ਬਾਬਾ ਫਰੀਦ ਤੇ ਸ਼ਕਰ ਗੰਜ, ਜਿਨ੍ਹਾਂ ਨੇ ਸ਼ੱਕਰ ਦੇ ਮੀਂਹ ਵਰਸਾਤੇ ਨੇ, ਬਾਬਾ ਫਰੀਦ ਤੇ ਸ਼ਕਰ ਗੰਜ। ਇਹ ਦਾਤਾ ਸਾਹਿਬ ਹੈ, ਪੀਰ ਮੱਕੀ ਸ਼ਾਹ ਸ਼ਹਿਰ ਲਾਹੌਰ ਦੇ ਵਿੱਚ ਰਹਿਣ ਵਾਲੇ, ਦਾਤਾ ਦੀ ਨਗਰੀ ਹੈ, ਜਿੱਥੇ ਕਬੂਤਰ ਵੀ ਅੱਲਾਹੂ ਕਰਦੇ ਨੇ, ਖੁਦਾ ਦਾ ਜ਼ਿਕਰ ਕਰਦੇ ਨੇ। ਆ ਚੁਗਲਖੋਰ ਤੇ ਵਿਆਜਖੋਰ ਬੰਦਿਆਂ ਦੇ ਹਾਲਤ ਤੇ, ਜਿਨ੍ਹਾਂ ਨੇ ਚੁਗਲੀਆਂ ਤੇ ਜੰਗਲੇ ਕੀਤੇ, ਜਿਨ੍ਹਾਂ ਨਾ ਨਮਾਜ਼ ਪੜ੍ਹੀ, ਨਾ ਰੋਜ਼ਾ, ਨਾ ਧੀ ਜੋਗਾ, ਨਾ ਧਿਆਣੀ ਜੋਗਾ, ਚੁਗਲਖੋਰ ਤੇ ਵਿਆਜਖੋਰ ਬੰਦਿਆਂ ਦੇ ਹਾਲਤ ਤੇ। ਅੱਜ ਇਸ ਭੈਣ ਨੇ ਆਪਣੇ ਖਾਵੰਦ ਦੀ ਬੇਫਰਮਾਨੀ ਕੀਤੀ, ਜਿਨ੍ਹਾਂ ਨੇ ਖਾਵੰਦ ਨੂੰ ਕੁੱਤਾ ਬਿੱਲਾ ਖੰਜਰ ਸੱਦਿਆ, ਜਿਨ੍ਹਾਂ ਨੇ ਪੜ੍ਹ ਕੇ ਕੁਰਾਨ ਭੁਲਾ ਦਿੱਤੇ ਨੇ, ਜਿੱਤ ਕੇ ਬਾਜ਼ੀਆਂ ਹਾਰੇ ਨੇ। ਅੱਜ ਇਸ ਭੈਣ ਨੇ ਆਪਣੇ ਦੁੱਧ ਪੁੱਤਰ ਰਿਜ਼ਕ ਦਾ ਮਾਣ ਕੀਤਾ। ਅੱਲਾ ਨੇ ਦੁੱਧ ਵੀ ਦਿੱਤਾ ਸੀ, ਪੁੱਤਰ ਵੀ ਦਿੱਤਾ ਸੀ। ਜਿਨ੍ਹਾਂ ਨੇ ਹੁੰਦੀ ਸ਼ੈ ਚ ਮੁਕਰ ਜਾਣਾ, ਦੁੱਧ ਪੁੱਤਰ ਨਾਲੋਂ ਉੱਤੇ ਕੁਛ ਹੈ ਨਹੀਂ, ਰੱਬ ਦਵੇ ਤੇ ਮੁਕਰਨਾ ਨਹੀਂ ਚਾਹੀਦਾ। ਆ ਦੋ ਬੀਬੀਆਂ ਵਾਲੇ ਦੇ ਹਾਲਤ ਤੇ ਲੀਡਰ ਤੇ ਖਲਿਆਂ ਦੀ ਮਾਰ ਏ। ਇੱਕ ਛੁਰਾ ਮਾਰਦੀ ਹੈ, ਦੂਈ ਛਿੱਤਰ ਮਾਰਦੀ ਹੈ, ਆਪਣਾ ਹੱਕ ਅਦਾ ਕਰਦੀ ਹੈ, ਦੂਈ ਆਪਣਾ ਹੱਕ ਅਦਾ ਕਰਦੀ ਹੈ, ਹੱਕ ਅਦਾ ਨਹੀਂ ਕਰਦਾ। ਅੱਜ ਇਸ ਭੈਣ ਨੇ ਆਪਣਾ ਬੱਚਾ ਛੱਡ ਕੇ ਪਰਾਏ ਬੱਚੇ ਤੇ ਜ਼ੁਲਮ ਕੀਤਾ। ਸੱਪ ਤੇ ਸ਼ੇਰ ਖਾਂਦੇ ਨੇ, ਤੋਬਾ ਕਰਦੀ ਹੈ, ਤੋਬਾ ਮਨਜ਼ੂਰ ਨਹੀਂ ਹੁੰਦੀ। ਜਿਨ੍ਹਾਂ ਨੇ ਆਪਣਾ ਬੱਚਾ ਛੱਡ ਕੇ ਪਰਾਏ ਬੱਚੇ ਤੇ ਜ਼ੁਲਮ ਕੀਤਾ।
ਆ ਸਰਵਰ ਟਾਂਗੀ ਹੈ ਜਿਨ੍ਹਾਂ ਨੇ ਬਾਰਾਂ ਸਾਲ ਆਪਣੇ ਮਾਂ ਬਾਪ ਦੀ ਖਿਦਮਤ ਕੀਤੀ, ਨਾ ਮਾਂ ਨੂੰ ਕੰਡ ਕੀਤੀ ਨਾ ਪਿਓ ਨੂੰ। ਜਿਹਨੇ ਮਾਂ ਪਿਓ ਨੂੰ ਤੜਫਾਇਆ, ਫਲ ਕਦੇ ਨਹੀਂ ਪਾਇਆ। ਆ ਸੱਸ ਤੇ ਨੂੰਹ ਦੀ ਲੜਾਈ ਹੈ, ਚੌਦਵੀਂ ਸਦੀ ਦੀਆਂ ਗੱਲਾਂ ਨੇ ਸੱਸ ਤੇ ਨੂੰਹ ਦੀ। ਇਹ ਸੱਸ ਤੇ ਨੂੰਹ ਦੀ ਲੜਾਈ ਹੈ, ਚੌਦਵੀਂ ਸਦੀ ਦੀਆਂ ਗੱਲਾਂ ਨੇ। ਆ ਜਿਨ੍ਹਾਂ ਨੇ ਜੰਮਦੀ ਧੀ ਮਾਰੀ ਏ, ਬੇ ਰੱਬ ਪੁੱਤਰ ਦਿੰਦਾ ਤੇ ਕਮਾ ਕੇ ਖਵਾਉਂਦਾ, ਧੀ ਪੱਲਿਓਂ ਖਾਏਗੀ, ਧੀ ਦੋਜ਼ਖ ਨੂੰ ਧੱਕਾ ਦਿੰਦੀ ਏ। ਇਤਨਾ ਸਵਾਬ ਹੈ ਕਿਤਾਬ ਦਾ। ਤੱਕੜੀ ਤਰਾਜੂ ਏ ਨੇਕ ਬੰਦੇ ਨੂੰ ਪੱਖੇ ਦੀ ਝੱਲ ਤੇ ਮੁਨਕਰ ਬੰਦੇ ਦੀ ਕੈਂਚੀ ਸੇ ਜ਼ਬਾਨ ਕੱਟੀ ਜਾਏਗੀ, ਬੰਦਿਆ ਤੇਰਾ ਦੀਨ ਇਮਾਨ ਤੁਲ ਜਾਏਗਾ। ਆ ਤੱਕੜੀ ਤਰਾਜੂ ਏ ਨੇਕ ਬੰਦੇ ਨੂੰ ਪੱਖੇ ਦੀ ਝੱਲ ਤੇ ਮੁਨਕਰ ਬੰਦੇ ਦੀ ਕੈਂਚੀ ਸੇ ਜ਼ਬਾਨ ਕੱਟੀ ਜਾਏਗੀ, ਬੰਦਿਆ ਤੇਰਾ ਦੀਨ ਇਮਾਨ ਤੁਲ ਜਾਏਗਾ। ਇਤਨਾ ਸਵਾਬ ਹੈ ਕਿਤਾਬ ਦਾ। ਨਵਾਂ ਰੋਜ਼ ਹੈ ਤੇ ਨਵੀਂ ਕਿਤਾਬ, ਅੱਲਾ ਪੁੱਤਰਾਂ ਦੀਆਂ ਹਯਾਤੀਆਂ ਕਰੇ, ਤੇਰਾ ਬਕਾਸੇ ਦੀ ਥੋੜ ਨਾ ਦਵੇ। ਪਹਿਲਾਂ ਹੁੰਦੀ ਹੈ ਦੁੱਧ ਪੁੱਤਰ ਵਾਲੇ ਦੀ ਆਸ ਤੇ ਮੁਰਾਦ ਵਾਲੇ ਦੀ। ਕੌਣ ਕਿਸੇ ਕੋਲ ਆਵੇ ਤੇ ਕਿਸਮਤ ਲਿਆਵੇ ਟੋਰ, ਅੱਲਾ ਬੱਚਿਆਂ ਦੀਆਂ ਹਯਾਤੀਆਂ ਕਰੇ। ਅੱਲਾ ਨਮਾਜ਼ ਰੋਜ਼ੇ ਕਬੂਲ ਕਰੇ ਤੇ ਬੱਚਿਆਂ ਤੇ ਖੈਰ, ਅੱਲਾ ਤਾਲਾ ਤੁਹਾਡੇ ਮਾਲ ਦੀ ਖੈਰ ਤੇ ਵਿਹੜੇ ਤੇ ਖੈਰ, ਮਦੀਨੇ ਅੱਲਾ ਤੁਹਾਨੂੰ ਖੁਸ਼ੀਆਂ ਵਿਖਾਵੇ। ਬੱਚਾ ਜੀਵੇ, ਰੱਬ ਤੁਹਾਨੂੰ ਜ਼ਿੰਦਗੀ ਅੱਲਾ ਪੁੱਤਰ ਦਵੇ ਤੇ ਇਮਾਮ ਹਸਨ
ਅੱਲਾ ਬਾਬਾ।
ਬਾਬਾ, ਜਿਹੜਾ ਮਦੀਨਾ ਸ਼ਰੀਫ ਹੈ, ਇਸ ਤਰ੍ਹਾਂ ਹੀ ਹੈ।
ਹੁਸੈਨ ਤੁਹਾਡੇ ਬੱਚੇ ਦੀ ਖੈਰ। ਇਹ ਜੀ ਮਸਜਿਦ ਦਾ ਨਕਸ਼ਾ ਬਣਿਆ ਹੋਇਆ
ਮਸਜਿਦ ਦਾ।
ਤੇ ਰੱਬ ਤੁਹਾਡੇ ਬੱਚਿਆਂ ਤੇ ਖੈਰ, ਮਦੀਨੇ ਅੱਲਾ ਤੁਹਾਨੂੰ ਖੁਸ਼ੀਆਂ ਵਿਖਾਵੇ। ਤੇ ਸਰਕਾਰ ਅਸੀਂ ਨਾ ਸਵੇਰੇ
ਆਹ ਚਾਚੇ ਨੇ ਲੈ ਪੈਸੇ ਪਾਉਣੇ ਬਾਬਾ।
ਉਹ ਮੈਂ ਹਲੇ ਕਹਿੰਦੇ
ਅੱਲਾ ਤੇਰੇ ਬੱਚੇ ਦੇ, ਅੱਲਾ ਤੈਨੂੰ ਅਰਸ਼ਾਂ ਤੋਂ ਰਿਜ਼ਕ ਦਵੇ ਤੇ ਅੱਲਾ ਤੈਨੂੰ ਖੁਸ਼ੀਆਂ ਵਿਖਾਵੇ। ਸਵੇਰੇ ਜੁਮੇਰਾਤ ਤੇ ਪਰਸੋਂ ਨੂੰ ਨਾ ਜੁਮੇ ਵਾਲੇ ਦਿਨ ਖੁਦਾ ਵਾਸਤੇ ਜੀ ਦੇਗ ਕਰਨੀ ਹੈ ਤੇ ਜਨਾਬ ਕੋ ਜ਼ਰੂਰ ਖੁਦਾ ਵਾਸਤੇ ਕੋ ਫੱਕਾ ਚੌਲਾਂ ਦਾ ਜ਼ਰੂਰ ਦਿਓ ਜੀ। ਮੈਂ ਜਦੋਂ ਆਵਾਂ ਨਾ ਬਾਰਾਂ ਦਰੀ ਨੂੰ, ਬਾਰਾਂ ਦਰੀ ਚ ਜੀ ਆਈਂਦਾ ਇਸ ਵਾਸਤੇ ਵੀ ਇੱਥੋਂ ਨਾ ਹਰ ਘਰ ਚੌਲ ਨੇ ਤੇ ਮਾਵਾਂ ਭੈਣਾਂ ਨੂੰ ਵੀ ਪਤਾ ਵੀ ਚੌਲਾਂ ਕਰਕੇ ਆਉਂਦਾ।
ਹੂੰ।
ਤੇ ਜਦੋਂ ਮੈਂ ਅੱਗੇ ਆਇਆ ਸੀ ਨਾ, ਉਦੋਂ ਸਿਰਫ ਇੱਕ ਕਿਲੋ ਚੌਲ ਮਿਲੇ ਸੀ ਤੇ ਬਾਕੀ ਮਾਵਾਂ ਭੈਣਾਂ ਕਹਿੰਦੀਆਂ ਸੀ ਵੀ ਹਲੇ ਛੜਾਏ ਨਹੀਂ ਹੈ। ਅੱਲਾ ਮਦੀਨੇ ਅੱਲਾ ਤੋਂ ਕਾਸੇ ਦੀ ਅੱਲਾ ਥੋੜ ਨਾ ਦਵੇ।
ਉਹ ਕਈ ਉਦੋਂ ਕੀ ਉਹ ਪੁਰਾਣੇ ਕਰਕੇ ਛਡਾਉਂਦੀਆਂ ਨੇ ਨਾ। ਤੇ ਬਾਬਾ ਉਦੋਂ ਆਪਾਂ ਜੇ ਪਿਛਲੀ ਵਾਰ ਆਇਆ ਤੂੰ, ਉਦੋਂ ਮੈਂ ਤੇਰੀ ਬਣਾਈ ਸੀ ਵੀਡੀਓ ਆਹ ਰੱਸੀ ਵਾਲੀ, ਉਹ ਲੋਕਾਂ ਨੇ ਬੜੀ ਪਸੰਦ ਕੀਤੀ, ਮੇਰਾ ਸਾਢੇ ਚਾਰ ਲੱਖ ਤੋਂ ਉੱਤੇ ਬੰਦਿਆਂ ਨੇ ਵੇਖੀ ਉਹ ਵੀਡੀਓ।
ਹਾਂਜੀ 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 ਹਾਂਜੀ
ਇਹਦੇ ਤੇਲ ਪਵਾ ਕੇ ਲਿਆ ਯਾਰ ਮੇਰੇ ਤੋਂ।
ਸਾਢੇ ਚਾਰ ਲੱਖ ਬੰਦਿਆਂ ਨੇ ਵੇਖੀ ਮੇਰੀ, ਨੈਟ ਤੇ ਸੁੱਟੀ ਸੀ ਮੈਂ।
ਆਹੋ ਨੈਟ ਤੇ ਸਿੱਟੀ
ਇਹ ਬਾਬਾ ਜੀ ਆਪਣੇ ਕੋਲ ਪਹਿਲੇ ਵੀ ਆ ਚੁੱਕਿਆ ਤੇ
ਮਦੀਨੇ ਅੱਲਾ ਤੁਹਾਨੂੰ ਕਾਸੇ ਦੀ ਇਮਾਮ ਹਸਨ ਹੁਸੈਨ ਥੋੜ ਨਾ
ਉਹ ਲੈ ਲਾ ਲਾ
ਇਸ ਤਰ੍ਹਾਂ ਕਰਤੱਵ ਇਹਦੇ ਕੋਲ ਵੇਖਿਆ ਸੀ।
ਦਵੇ ਤੇ ਰੱਬ ਤੁਹਾਡੀਆਂ ਅੱਲਾ ਇੱਦਾਂ ਸ਼ਰਮਾ ਰੱਖੇ।
ਬਾਬਾ ਅੱਜ ਨਹੀਂ ਕੋਈ ਕਰਤੱਵ ਵਿਖਾਉਣਾ ਯਾਰ,
ਕਰਤੱਵ ਜੀ ਤੁਹਾਨੂੰ ਵਿਖਾਵਾਂਗੇ, ਅੱਲਾ ਖੈਰ ਰੱਖੇ ਜੀ।
ਇੱਕ ਵਿਖਾ ਦੇ ਰੱਸੀ ਵਾਲਾ ਫਿਰ ਬਸ, ਮੈਂ ਵੀਡੀਓ ਬਣਾਉਣੀ ਓ।
ਅੱਛਾ ਚਲੋ ਜੀ ਇੱਥੇ ਆ ਜਾਓ।
ਚਲ ਮੈਂ ਆ ਗਿਆ, ਆ ਲਾ ਯਾਰ ਇੱਥੇ ਵੀਡੀਓ ਫੜ, ਕੈਮਰਾ
ਲਓ ਜੀ ਇੱਕ ਚਾਕੂ ਜਾਂ ਛੁਰੀ ਫੜ, ਤੁਸੀਂ ਭਾਵੇਂ ਫੜ
ਬੰਦਾ ਵੀ ਵਹੀ ਹੈ। ਜਾ ਯਾਰ, ਲੈ ਆ ਚਾਕੂ ਛੁਰੀ।
ਚਾਕੂ ਜਾਂ ਛੁਰੀ।
ਇੱਥੇ ਰੱਖਣਾ, ਜਾ ਲੈ ਕੇ ਆ, ਹਲੇ ਰੋਕ ਦੇ।
ਅਗੇ ਭੱਜ ਕੇ, ਭੱਜ ਕੇ, ਭੱਜ ਕੇ।
ਚਾਕੂ ਛੁਰੀ ਆ ਲੈਣ ਦਿਓ ਤੇ ਆਪਾਂ ਰੱਸਾ ਰੁੱਸਾ ਲਿਆ ਕੇ ਤੇ ਇਹਨਾਂ ਨਾਲ ਬਾਬੇ ਨਾਲ ਕੋਈ ਕਰਤੱਵ ਵੇਖਨੇ ਅੱਜ।
ਕੀ ਆ, ਕਾਫੀ ਸਮਾਨ ਹੁੰਦਾ। ਫਿਰ ਇੱਕ ਆਰੀ ਹੁੰਦੀ ਹੈ ਜੁੱਤੀਆਂ ਸੀਣ ਵਾਲੀ, ਇਹਨੂੰ ਹੁੰਦਾ ਇੱਕ ਦੰਦਾ
ਆਰ ਨਹੀਂ
ਆਰ ਨੂੰ, ਤੇ ਉਹ ਦੰਦੇ ਦੇ ਵਿੱਚ ਧਾਗਾ ਫਸ ਜਾਂਦਾ ਹੈ ਤੇ ਇਸ ਤਰ੍ਹਾਂ ਧਾਗਾ ਖਿੱਚਿੰਦਾ ਹੈ। ਤੇ ਧਾਗਾ ਜਨਾਬ ਤੁਹਾਡੇ ਤੋਂ ਮੰਗਾ ਕੇ ਅਸੀਂ ਪਾਣੀ ਨਾਲ ਖਾ ਲੈਣਾ ਤੁਹਾਡੇ ਸਾਹਮਣੇ। ਪੰਜਾਂ ਮਿੰਟਾਂ ਤੋਂ ਬਾਅਦ ਵੱਖੀ ਚੋਂ ਕੱਢ ਦੇਣਾ, ਆਰੀ ਨਾਲ ਹੀ ਖਿੱਚੀ ਆਉਣਾ। ਫਿਰ ਤੁਹਾਨੂੰ ਕਹਿ ਦੇਣਾ ਵੀ ਪਛਾਣ ਉਹ ਵਿਖਾਵਾਂਗੇ ਜੀ ਤੁਹਾਨੂੰ, ਈਦ ਤੇ ਵਿਖਾਵਾਂਗੇ, ਅੱਲਾ ਖੈਰ ਤੰਦਰੁਸਤ।
ਉਹ ਉਹ ਕਿਦੋਂ ਵਿਖਾਣਾ? ਉਹ ਕਿਦੋਂ ਵਿਖਾਣਾ ਈ? ਚਲੋ ਆ ਜੀ ਤੇ
ਇਹ ਤੇ ਮੈਂ ਲਿਆਣਾ ਨਹੀਂ ਪਹਿਲੇ, ਪਹਿਲੇ ਮੈਂ ਲਿਆਣਾ।
ਕਈ ਕਾਫੀ ਕਰਤੱਵ ਵਿਖਾਵਾਂਗੇ ਜੀ ਈਦ ਤੇ ਤੁਹਾਨੂੰ।
ਹੂੰ ਚਲੋ ਚਲੋ ਇੱਕ
ਚਾਕੂ ਆ ਗਿਆ।
ਤੇ ਕੰਮ ਬੜੇ ਬੜੇ ਨੇ।
ਕਰਤੱਵ ਤੇ ਵੇਖਨੇ ਆ।
ਵੇਖੋ ਕਾ ਸਲੇਟ ਤੇ ਹੁਣ ਉਵੇਂ ਨਹੀਂ ਲਿਖਿਆ ਜਾਂਦਾ।
ਹਲਾ
ਵੇਖੇ ਨਾ ਇੰਨੀ ਦੂਰੋਂ
ਇਧਰ ਮੇਰੇ ਕੋਲ।
ਸਮਝ ਲਾ ਬਈ ਮੱਝ ਹੀ ਲਾ ਲਓ, ਇੰਨੀ ਦੂਰੋਂ ਸਲੇਟ ਤੇ ਉਵੇਂ ਨਹੀਂ ਲਿਖਿਆ ਜਾਂਦਾ, ਕਿਸੇ ਗੱਲ ਨਾਲ ਨਹੀਂ ਲਿਖਿਆ ਜਾਂਦਾ। ਇਹ ਆ ਬਈ, ਤੇਰਾ ਲੱਖ ਲੱਖ ਸ਼ੁਕਰ ਹੈ।
ਇਹ ਬਾਬੇ ਕੋਲ ਪਹਿਲੇ ਵੀ ਆ ਕਰਤੱਵ ਵੇਖਿਆ ਸੀ ਤੇ ਉਹ ਵੀਡੀਓ ਬੜੀ ਵਾਇਰਲ ਹੋਈ ਸੀ। ਫੇਰ ਬਾਬੇ ਕੋਲ ਅੱਜ ਵੇਖਨੇ ਆ।
ਲਓ ਜੀ, ਇਹਨੂੰ ਫੜ ਲੈਣਾ,
ਫੜ ਜਰਾ।
ਇਹਨੂੰ ਥੋੜਾ ਜਿਹਾ ਨਾ ਖਿੱਚ ਕੇ ਵੇਖਣਾ ਕਿ ਰੱਸੀ ਟੁੱਟੀ ਤਾਂ ਨਹੀਂ, ਟੁੱਟੀ ਤਾਂ ਨਹੀਂ।
ਥੋੜਾ ਪਿੱਛੇ ਹੋ ਜਾਣਾ।
ਨਹੀਂ, ਕੋਈ ਨਹੀਂ ਟੁੱਟੀ।
ਛੱਡ ਵੀਰੇ, ਕਿੰਨੀਆਂ ਰੱਸੀਆਂ ਨੇ?
ਮੇਰੇ ਵੀ ਆਉਂਦੀ ਵਿੱਚ।
ਇੱਕ,
ਇੱਕ। ਇਹਦੇ ਸਿਰੇ ਕਿੰਨੇ ਨੇ?
ਅੰਗੂ- ਅੰਗੂਠਾ ਥੱਲੇ ਕਰ।
ਦੋ,
ਦੋ।
ਅੰਗੂ ਥੱਲੇ ਵਾਲਾ ਅੰਗੂਠਾ, ਇਧਰਲਾ ਅੰਗੂਠਾ ਚਾਰ।
ਇਹੀ ਰੱਸੀ ਆਪਾਂ ਇੱਥੋਂ ਵੱਢ ਦਈਏ, ਕਿੰਨੀਆਂ ਹੋ ਜਾਣਗੀਆਂ?
ਕੁੜ ਕੇ ਫੜ ਹੱਥ ਨਾਲ।
ਸਿਰੇ ਚਾਰ ਹੋ ਜਾਣਗੇ
ਸਿਰੇ ਚਾਰ ਹੈ,
ਇਧਰ ਫੜ, ਇੰਜ
ਤੇ
ਰਸੀਆਂ ਦੋ ਹੋ ਜਾਣੀ।
ਕਰਕੇ।
ਰੱਸੀਆਂ ਜੀ ਦੋ ਹੋ ਜਾਣ। ਆਓ ਜੀ, ਆ ਫੜਿਓ, ਕਾਬੂ ਕਰ ਲੈ। ਤੂੰ ਪੁੱਤਰ ਇੱਕ ਫੂਕ ਮਾਰ, ਭਾਵੇਂ ਤੁਸੀਂ ਮਾਰ ਦਿਓ, ਕੋਈ ਫਰਕ ਨਹੀਂ, ਫੂਕ ਮਾਰ ਦਿਓ, ਬਿਸਮਿਲ੍ਲਾ ਕਰ। ਲਓ ਜੀ, ਰਗੜ ਕੇ ਵੱਢ ਦਿਓ। ਇਹ ਆ ਮੈਂ ਚਲ ਆਪਾਂ ਤਮਾਸ਼ੇ ਕਰਨੇ, ਗੰਢ ਦੇ ਕੇ ਕਰ ਲੈ। ਇਹ ਆ ਲਓ ਜੀ, ਇਹ ਸਾਨੂੰ ਫੜਾ ਲੈ ਵੀਰੇ। ਇੱਕ ਮਿੰਟ ਦੀ ਮਿੰਟ ਸਿਰਫ ਬਹਿ ਜਾਓ, ਇੱਕ ਮਿੰਟ ਦੀ ਮਿੰਟ। ਤੇ ਇੱਥੋਂ ਫੜ ਲਓ ਜੀ, ਐ ਨੂੰ ਸਰ ਤੁਸੀਂ ਫੜ। ਰੱਸੀ ਥੋੜੀ ਜਿਹੀ ਖਿੱਚ ਕੇ ਰੱਖਣੀ ਹੈ। ਅਗਰ ਜੇ ਤੁਹਾਡੇ ਹੱਥ ਨੂੰ ਸੇਕ ਪਹੁੰਚੇ ਤੇ ਰੱਸੀ ਭਾਵੇਂ ਨਾ ਛੱਡਿਓ ਜੇ, ਮੈਨੂੰ ਦੱਸ ਦਿਓ।
ਅੱਛਾ।
ਜੇ ਥੋੜਾ ਜਿਹਾ ਹੱਥ ਉੱਚਾ ਕਰ, ਇਹ ਇੱਥੇ ਕਰ ਲਓ, ਇਸ ਤਰ੍ਹਾਂ ਖਿੱਚ ਲਵੋ, ਟਾਈਟ ਕਰ ਲਵੋ, ਐ ਕਾਬੂ ਕਰ। ਜੇ ਸੇਕ ਲੱਗੇ ਤਾਂ ਮੈਨੂੰ ਦੱਸ ਦੇਣਾ, ਜੇ ਨਾ ਲੱਗੇ ਤੇ ਫਿਰ ਕੋਈ ਰੌਲਾ ਨਹੀਂ।
ਉਹ ਬਾਬਾ ਆ ਛੱਡਦੇ ਪਏ ਨੇ।
ਨਹੀਂ ਨਹੀਂ, ਸਹੀ ਦੱਸ, ਛੱਡਣੀ ਨਹੀਂ।
ਬਾਬਾ ਨੂੰ ਨਾਲ ਲੈ ਜਾਂਦੇ ਤਾਂ ਬਾਬਾ ਦੱਸਦਾ ਪਿਆ।
ਲੈ ਵੀ ਜਮੋਰਿਆ, ਇਹਦੇ ਤੇ ਅੱਲਾ ਦੀ ਕਲਾਮ ਕਰਨੀ ਹੈ ਤੇ ਰੱਸੀ ਨੂੰ ਕਹਿਣਾ ਕਿ ਪੰਜ ਮਿੰਟ ਵਾਸਤੇ ਫੌਰ ਰੈਡ ਹੋ ਜਾ।
ਅੱਛਾ।
ਲਓ ਜਨਾਬ, ਨਾ ਇੱਥੇ ਸੱਠ ਤੇ ਨਾ ਇੱਥੇ ਗੰਢ, ਥੋੜਾ ਜਿਹਾ ਖਿੱਚ ਕੇ ਦੇ।
ਹੂੰ। ਅੱਛਾ ਬਾਬਾ, ਮੈਂ ਆਖਾਂ ਜੇ ਦੁਬਾਰਾ ਕਰ ਦੇ, ਇੱਕ ਵਾਰ ਦੁਬਾਰਾ ਕਰ ਦੇ, ਦੁਬਾਰਾ ਕਰ ਦੇ ਇੱਕ ਵਾਰੀ।
ਹਾਂਜੀ, ਲਓ। ਠੀਕ ਹੈ ਜੀ।
ਠੀਕ।
ਅੱਲਾ ਇਮਾਮ ਹਸਨ ਹੁਸੈਨ ਤੁਹਾਡੇ ਬੱਚਿਆਂ ਤੇ ਖੈਰ, ਤੇ ਰੱਬ ਤੁਹਾਨੂੰ ਜ਼ਿੰਦਗੀ ਵਾਲਾ ਪੁੱਤਰ ਦਵੇ, ਅੱਲਾ ਪਾਕ ਖੈਰ ਹੋ।
ਸਿੱਧਾ ਰੱਖ ਮੋਬਾਈਲ। ਇਹ ਕਰਤੱਵ ਬਾਬੇ ਦਾ।
ਹਾਂਜੀ,
ਬਾਬਾ ਹੱਥ ਤੇ ਸਾੜ ਦਿੱਤਾ ਈ।
ਚਲੋ ਜੀ, ਲਿਆਓ।
ਹਾਂ ਠੀਕ, ਹੱਥ ਸੱਟ ਗਿਆ।
ਸਰਕਾਰ ਜ਼ਰੂਰ ਸਾਨੂੰ ਪੱਕਾ ਚੌਲਾਂ ਦਾ ਜ਼ਰੂਰ ਜ਼ਰੂਰ।
ਲਓ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਥੇ ਕਰਦੇ ਆਪਾਂ ਵਲੌਗ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।